ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ, ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਜੀ। ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਮੱਥਾ ਵੀ ਟੇਕ ਕੇ ਆਵਾਂਗੇ ਤੇ ਆਪਾਂ ਹੁਣ ਪਟਾਕੇ ਚਲਾ ਦਈਏ, ਅਨਾਰ ਨੂਰ। ਆਜੋ ਜੀ, ਦਿਖਾਉਣੇ ਆ ਤੁਹਾਨੂੰ। ਹਾਂਜੀ ਦੋਸਤੋ, ਲਾਈਟ ਭੱਜੀ ਵੀ ਆ ਰਾਤ ਦੀ ਯਾਰ, ਮੀਂਹ ਜਿਹਾ ਆਇਆ ਏ, ਛਰਾਟਾ ਜਿਹਾ ਆਇਆ ਜਦ ਜਨਰੇਟਰ ਚਲਾਇਆ ਪਿਆ ਆਪਣਾ। ਚਲੋ ਹੁਣ ਅਨਾਰ ਚਲਾ ਦਈਏ, ਆਤਿਸ਼ਬਾਜ਼ੀ। ਆਹ ਦੇਖੋ, ਬਾਹਰ ਹਨੇਰਾ ਹੀ ਹਨੇਰਾ ਏ ਤੇ ਲਾਈਟ ਹੈ ਨਹੀਂ, ਲਾਈਟ ਭੱਜੀ ਵੀ ਆ ਜਦਾਂ ਮੀਂਹ ਆਇਆ ਏ। ਖਿੱਚੋ ਜੀ, ਉਹ ਲਾ ਕੇ ਦੇ, ਅਨਾਰ ਚਲਾਉਣੇ ਆ। ਆਹ ਹੈਗਾ। ਹਾਂਜੀ, ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਹਾਂਜੀ, ਦਿਲ ਦੇ ਟੁਕੜੇ ਤੋਂ ਸਭ ਨੂੰ ਮੁਬਾਰਕਾਂ ਜੀ। ਅਨਾਰ ਕਿੱਥੇ ਨੇ? ਹਾਂਜੀ ਦੋਸਤੋ, ਹੁਣ ਪਾਠ ਕਰਕੇ ਜੀ ਆਪਾਂ ਚੱਲਦੇ ਆਂ ਪਿੰਡ ਵਾਲੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਵਾਂਗੇ। ਜੁੜੇ ਰਹੋ। ਅੱਜ ਦੇ ਦਿਨ ਯਾਰ ਇਹਨਾਂ ਨੂੰ ਲਾਈਟ ਨਹੀਂ ਭਜਾਉਣੀ ਚਾਹੀਦੀ ਸੀ। ਸਾਡੇ ਲੀਡਰਾਂ ਨੂੰ ਵੀ ਚਾਹੀਦਾ ਹੈ ਕਿ ਯਾਰ ਸਾਡੇ ਮਹਾਰਾਜ ਦਾ, ਅੱਜ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਆ ਯਾਰ, ਅੱਜ ਦੇ ਦਿਨ ਤਾਂ ਨਾ ਲਾਈਟ ਭਜਾਓ ਯਾਰ। ਆਪਾਂ ਵੀ ਆ ਜਨਰੇਟਰ ਚਲਾਇਆ ਪਿਆ ਹੈ, ਠੀਕ ਆ। ਕਿੱਥੇ ਸਵੇਰੇ ਸਵੇਰੇ ਸਭ ਦੇ ਘਰ ਆਹ ਲੜੀਆਂ ਚੱਲਣੀਆਂ ਸੀਗੀਆਂ, ਜਿਹੜੀਆਂ ਅੱਡੀਆਂ ਜੀ ਲਾਉਣੇ ਹੁੰਦੇ ਆਪਾਂ, ਮਤਲਬ ਐ ਨਹੀਂ ਚਾਹੀਦਾ ਹੈਗਾ। ਲਵ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆਂ ਪਿੰਡ ਵਾਲੇ 'ਚ, ਉਸ ਤੋਂ ਬਾਅਦ ਜਾਵਾਂਗੇ ਸ਼ਹਿਰ ਨੂੰ। ਹਾਂਜੀ, ਮੋਟਰ ਤੇ ਆ। ਆ ਜਮੀ ਜੀ 'ਚ ਰਿਓ ਪਾਉਣਾ ਸੀ, ਆ ਰਿਓ ਪਾ ਰਿਹਾ ਏ। ਤੇ ਲਾਣੇਦਾਰ ਹੁਣ ਜੀਰੀ ਲੈ ਕੇ ਜਾਊਗਾ। ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫੇਰ ਜਾਣਾ ਏ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਗੁਰਪੁਰਬ ਆ, ਅੱਜ ਤਾਂ ਜਾਣਾ ਬਣਦਾ ਹੈਗਾ।
ਆਪਣੇ ਨਾ ਰਾਤ ਭਤੀਜਿਓ ਆਪਣੇ ਮੀਂਹ ਪੈ ਗਿਆ ਸੀਗਾ, ਮਤਲਬ ਛਰਾਟਾ ਜਿਹਾ ਪਿਆ ਏ। ਤੇ ਜਿਹੜੀ ਕੱਲ੍ਹ ਕਣਕ ਬੀਜੀ ਆਪਾਂ, ਉਹ ਖੇਤ ਪਹਿਲਾਂ ਹੀ ਗਿੱਲੇ ਸੀਗੇ। ਹੁਣ ਉਹਦੇ ਵਿੱਚ ਨਾ ਕੱਲ੍ਹ ਨੂੰ ਬੰਦ ਤਵੀਆਂ ਕਰਕੇ ਐਂ ਘੁਮਾਵਾਂਗੇ ਐਂ ਆ ਕੇ, ਕਿਉਂਕਿ ਸਾਗਾ ਮਾਰ ਬੈਠੇ ਯਾਰ ਉੱਪਰ, ਕੱਲ੍ਹ ਏ ਮਾਰਤਾ ਸਾਗਾ, ਉਹਦੇ ਉੱਪਰ ਤਵੀਆਂ ਘੁਮਾ ਦਾਂਗੇ ਬੰਦ ਕਰਕੇ, ਕਿ ਕਿਤੇ ਉਹ ਨਾ ਹੋ ਜਵੇ, ਕੰਡ ਨਾ ਹੋ ਜਵੇ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਆਪਾਂ ਗੁਰਦੁਆਰਾ ਸਾਹਿਬ ਪਿੰਡ। ਹਾਂਜੀ, ਮੱਥਾ ਟੇਕ ਲਿਆ ਆਪਾਂ ਗੁਰਦੁਆਰਾ ਸਾਹਿਬ। ਹਾਂਜੀ ਦੋਸਤੋ, ਚੱਲਦੇ ਹਾਂ ਜੀ ਹੁਣ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ। ਜੁੜੇ ਰਹੋ। ਤੇ ਆਹ ਝੋਨਾ ਵੀ ਕੱਲ੍ਹ ਨੂੰ ਭਰਾਂਗੇ ਯਾਰ ਆਪਾਂ ਦੁਪਹਿਰ ਬਾਅਦ। ਆ ਵੀ ਹੁਣ ਬਾਸਮਤੀ ਆਪਾਂ ਵੇਚ ਏ ਦੇਣੀ ਆ। ਇਹਦੇ ਨਾਲ ਨਾ ਰਸਤਾ ਹੀ ਰੁੱਧਿਆ ਪਿਆ ਹੈਗਾ ਏ। ਹਾਂਜੀ ਭਤੀਜਿਓ, ਕਿਵੇਂ ਹੋ? ਠੀਕ ਹੋ? ਤੇ ਸਿਹਤ ਜੀ ਠੀਕ ਨਹੀਂ ਹੈਗੀ ਭਤੀਜਿਓ, ਜਖਵਾਲੀ ਅੱਡੇ ਆ, ਗੱਡੀ ਮੈਂ ਵਾਪਸੇ ਮੋੜ ਲਈ ਕਿ ਪਿੰਡੇ ਚੱਲਦੇ ਆ ਯਾਰ, ਰੈਸਟ ਕਰਦਾ ਜਾ ਕੇ। ਬਲਗਮ, ਖੰਘ, ਜ਼ੁਕਾਮ ਤੇ ਗਲਾ ਜਿਹਾ ਹੋਇਆ ਪਿਆ ਲੱਗਦਾ ਹੈਗਾ ਏ। ਕਿਤੇ ਅਲਝੇ ਨਾ ਜਾਵੇ ਕੰਮ, ਕਿਉਂਕਿ ਇੱਕ ਡੈਥ ਹੋਈ ਵੀ ਆ ਰਿਸ਼ਤੇਦਾਰੀ 'ਚ, ਕੱਲ੍ਹ ਨੂੰ ਭੋਗ ਆ, ਉੱਥੇ ਜਾਣਾ ਪੈਣਾ। ਤੇ ਇੱਕ ਆਪਣੇ ਨਾਲ ਪਿੰਡ ਜਖਵਾਲੀ ਤੋਂ ਆਪਣੇ ਉੱਥੇ ਵੀ ਡੈਥ ਹੋਈ ਵੀ, ਉੱਥੇ ਵੀ ਕੱਲ੍ਹ ਨੂੰ ਭੋਗ ਆ। ਚਲੋ ਮੱਥਾ ਤਾਂ ਆਪਾਂ ਪਿੰਡੇ ਟੇਕ ਲਿਆ ਸੀ ਗੁਰਦੁਆਰਾ ਸਾਹਿਬ। ਹੋਰ ਦੱਸੋ, ਠੀਕ ਹੋ? ਤੇ ਇੱਕ ਤੁਸੀਂ ਯਾਰ ਬਲੌਗ ਘੱਟ ਦੇਖਦੇ ਹੋ, ਹੁਣ ਆਪਾਂ ਬਲੌਗ ਨਾ ਹਫ਼ਤੇ ਦੇ ਵਿੱਚ 3 ਦਿਨੇ ਪਾਇਆ ਕਰਾਂਗੇ, ਪਾਇਆ ਕਰਾਂਗੇ ਵੱਡਾ 20 ਮਿੰਟ ਦਾ, ਮੰਨ ਲਓ 2 ਦਿਨ ਦਾ ਇਕੱਠਾ ਕਰਕੇ ਤੀਏ ਦਿਨ 2 ਦਿਨ ਦਾ ਪੈ ਜਾ ਕਰੂਗਾ, ਠੀਕ ਆ ਨਾ? ਐਂ ਆ ਗੱਲ। ਬਾਕੀ ਰਿਸਪੌਂਸ ਤੁਸੀਂ ਘੱਟ ਦੇ ਰਹੇ ਹੋ। ਬਾਕੀ ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਤੇ ਹੋਰ ਦੱਸਿਓ ਕਿ ਰਾਤ ਮੀਂਹ ਕਿੱਥੇ ਕਿੱਥੇ ਪਿਆ, ਕੋਈ ਜ਼ਿਆਦਾ ਮੀਂਹ ਤਾਂ ਨਹੀਂ ਪਿਆ ਹੈਗਾ। ਕਹਿੰਦੇ ਸੀ ਕਿ ਮਟਰ ਲਿਆਈਂ, ਮੈਂ ਕਿਹਾ ਭਾਈ ਲਿਆ ਦੂੰਗਾ ਮਟਰ ਤੁਹਾਨੂੰ ਮੈਂ। ਹੋਰ ਦੱਸੋ ਗੱਲਬਾਤ, ਠੀਕ ਹੋ? ਹੁਣ ਚੱਲਦੇ ਆਂ ਆਪਾਂ ਪਿੰਡ ਨੂੰ, ਘਰ ਨੂੰ ਚੱਲਦੇ ਆਂ ਹੁਣ। ਹਾਂਜੀ ਦੋਸਤੋ, ਆ ਗਿਆ ਮੈਂ ਘਰੇ ਯਾਰ, ਮੁੜ ਆਇਆ ਜਖਵਾਲੀ ਤੋਂ ਹੀ। ਤਬੀਅਤ ਜੀ ਖੰਘ ਬਲਗਮ ਹੋਈ ਵੀ ਆ, ਤੁਹਾਨੂੰ ਦੱਸਿਆ ਸੀਗਾ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਚਲੋ ਓਕੇ। ਤੇ ਆਹ ਦੇਖੋ ਮਸਤੀਆਂ ਕਰ ਰਹੇ ਨੇ ਟਿੰਮੀ ਟੌਮ। ਹਾਂ ਬਤਾ ਨਾ ਓਏ ਮੇਰੇ ਲਾਡੂ, ਨਾ ਕਾਲੂ, ਨੋ ਨੋ ਨੋ। ਇੱਥੇ ਨਾ ਮੂਤੀਂ, ਵੱਢੂੰ ਤੈਨੂੰ ਮੈਂ। ਇਹਨੂੰ ਆਦਤ ਆ ਟਾਇਰਾਂ ਤੇ ਮੂਤਣਾ ਹੀ ਮੂਤਣਾ ਹੈ। ਟੌਮ ਨੂੰ ਆਦਤ ਆ, ਜਿੰਨਾ ਮਰਜ਼ੀ ਘੂਰ ਲਈਏ ਇਹਨੂੰ, ਫਿਰ ਵੀ ਇਹਨੇ ਕੰਮ ਕਰੇ ਜਾਣਾ ਏ। ਟੌਮ, ਕੀ ਕਰ ਰਹੇ ਆ ਘੁੱਗੂ? ਤੇ ਜਦੋਂ ਮੈਂ ਹੁਣ ਜਖਵਾਲੀ ਤੋਂ ਆਇਆ ਨਾ ਭਤੀਜ, ਉੱਥੇ ਨਾ ਪਟਾਕੇ ਪਟੂਕੇ ਲਾਏ ਵੇ ਸੀਗੇ ਇੱਕ ਦੋ ਦੁਕਾਨਾਂ ਵਾਲਿਆਂ ਨੇ। ਹਾਂਜੀ, ਓਹੋ, ਉਹ ਪਾਸੇ ਕੱਢਣ ਲੱਗ ਗਿਆ। ਆ ਜਾਓ, ਮਟਰ ਫਲੀ ਕੱਢੀਏ।
ਆਪ ਮਟਰ ਛਿੱਲ ਕੇ ਜਾਂ ਕੋਈ ਵੀ ਸਬਜ਼ੀ ਕੱਟ ਕੇ ਜਦ ਆਪਾਂ ਬਣਾਉਣੇ ਆ, ਉਹਦਾ ਸਵਾਦ ਅਲੱਗ ਤੋਂ ਹੀ ਹੁੰਦਾ ਏ ਮੇਰੇ ਭਤੀਜ ਭਤੀਜੀਓ, ਮਿੱਤਰ ਪਿਆਰਿਓ। ਤੇ ਅੱਜ ਤਬੀਅਤ ਠੀਕ ਨਹੀਂ ਸੀਗੀ, ਮੈਂ ਤਾਂ ਘਰੇ ਆ ਗਿਆ। ਤੁਸੀਂ ਕਹੋਗੇ ਚਾਚਾ ਕਹਿੰਦਾ ਊਂ ਬਿਮਾਰ ਆ, ਊਂ ਮਟਰ ਕੱਢ ਰਿਹਾ ਹੈ। ਆ ਤਾਂ ਮੈਂ ਵੈਸੇ ਫ੍ਰੀ ਬੈਠਾ ਸੀ, ਮੈਂ ਕਿਹਾ ਚੱਲ ਮਾੜੇ ਮੋਟੇ ਕਢਾ ਦਈਏ। ਤੇ ਹਾਂ ਟਿੰਮੀ, ਤੂੰ ਵੀ ਕਢਾ ਦੇ ਪੁੱਤ। ਤੇ ਹੁਣ ਗੋਲੀ ਖਾਊਂਗਾ ਯਾਰ, ਡੋਲੂ ਦੀ ਗੋਲੀ ਲੈਂਦਾ ਇੱਕ। ਹੁਣ ਕੱਪੜੇ ਕੁੱਪੜੇ ਚੇਂਜ ਕਰਕੇ 2 ਘੰਟੇ ਰੈਸਟ ਕਰਦਾ ਏ, ਕਿਉਂਕਿ ਤੜਕੇ ਅੱਜ ਮੈਂ 3:30 ਵਜੇ ਉੱਠ ਖੜਿਆ ਸੀ ਯਾਰ। ਇੱਕ ਲਾਈਟ ਭੱਜੀ ਵੀ ਸੀ, ਇੱਕ ਰਾਤ ਫਿਰ ਕਦੇ ਮੀਂਹ ਆ ਗਿਆ ਛਰਾਟਾ ਜਿਹਾ, ਜਾਂ ਲਾਈਟ ਭੱਜੀ, ਅੱਖ ਖੁੱਲ੍ਹ ਗਈ ਸੀ। ਹੋਰ ਦੱਸੋ ਗੱਲ, ਠੀਕ ਹੋ? ਓਕੇ ਰਿਪੋਰਟ ਆ? ਆ ਜਾਓ ਫਿਰ ਜਿਗਰ ਦੇ ਟੋਟਿਓ, ਤੁਹਾਨੂੰ ਖਿਲਾ ਦਈਏ ਮਟਰ। ਤੇ ਜਿਹੜੇ ਮੇਰੇ ਭਤੀਜੇ ਦੋਸਤ ਦੇਖਦੇ ਨੇ ਮੈਨੂੰ, ਤੁਸੀਂ ਵੀ ਯਾਰ ਘਰਦਿਆਂ ਨਾਲ ਜਿੱਦਣ ਫ੍ਰੀ ਹੁੰਦੇ ਹੋ, ਮਾੜੀ ਮੋਟੀ ਸਬਜ਼ੀ ਕਟਾ ਦਿਆ ਕਰੋ ਸਿਆਪਿਓ, ਮਟਰ ਮੁਟਰ ਕਢਾ ਦਿਆ ਕਰੋ, ਦੇਖਿਓ ਕਿੰਨਾ ਨਜ਼ਾਰਾ ਆਉਂਦਾ ਏ। ਕਿਤੇ ਐ ਨਾ ਕਹਿ ਦਿਓ ਕਿ ਆਹ ਤਾਂ ਲੇਡੀਜ਼ ਦੇ ਕੰਮ ਨੇ, ਲੇਡੀਜ਼ ਦੇ ਨਹੀਂ ਹੈਗੇ, ਆਪਣਾ ਵੀ ਫਰਜ਼ ਬਣਦਾ ਸਾਰਿਆਂ ਦਾ ਯਾਰ। ਕੱਲਾ ਖਾਣਾ ਹੀ ਥੋੜ੍ਹਾ ਆ ਯਾਰ, ਠੀਕ ਆ ਨਾ? ਉਹਨਾਂ ਦੀ ਹੈਲਪ ਹੋ ਜਾਂਦੀ ਹੈ, ਹੈਲਪ। ਤੁਸੀਂ ਇੱਕ ਗੱਲ ਸੱਚ ਨਹੀਂ ਮੰਨਣੀ ਭਤੀਜਿਓ, ਮੈਂ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਦੱਸਦਾ। ਜਦ ਨਾ ਮਾਤਾ ਨੇ ਕਿਤੇ ਜਾਣਾ ਹੁੰਦਾ ਸੀ, ਜਿਵੇਂ ਦੋ ਦੋ ਰਾਤਾਂ ਮੇਰੇ ਨਾਨਕੇ ਜਿਵੇਂ ਮਾਤਾ ਰਹੇ ਆਉਂਦੀ ਹੁੰਦੀ ਸੀ, ਛੁੱਟੀਆਂ ਹੁੰਦੀਆਂ ਸੀ, ਮੈਂ ਘਰੇ ਦੇਖ ਲਓ ਭਾਂਡੇ ਵੀ ਧੋ ਦਿੰਦਾ ਹੁੰਦਾ ਸੀ ਯਾਰ, ਚਾਹ ਚੂਹ ਬਣਾ ਕੇ ਆਪਦੇ ਆਪੇ। ਇਹਦੇ ਵਿੱਚ ਕਾਹਦੀ ਸੰਗ ਆ ਯਾਰ? ਬਾਹਰ ਵੀ ਆਪਾਂ ਕੰਮ ਕਰਦੇ ਹਾਂ, ਮੁੰਡੇ ਆਪਣੇ ਰੋਟੀਆਂ ਪਕਾਉਂਦੇ ਨੇ ਬਾਹਰ, ਇਸ ਕਰਕੇ ਓਕੇ, ਲਵ you, ਜੁਗ ਜੁਗ ਜੀਣ ਮੇਰੇ ਦੋਸਤ ਮਿੱਤਰ ਭਤੀਜ ਭਤੀਜੀਆਂ, ਲਵ you. ਬਸ। ਹਾਂਜੀ ਦੋਸਤੋ, ਠੀਕ ਹੋ? ਤੇ ਜੀਰੀ ਫੋਲੀ ਤੀ ਅੱਜ ਥੋੜ੍ਹੀ ਜਿਹੀ ਬਾਸਮਤੀ, ਫੇਰ ਢੱਕਤੀ ਆ, ਕੱਲ੍ਹ ਨੂੰ ਭਰਾਂਗੇ ਇਹਨੂੰ। ਜਿਹੜੀ ਕੱਲ੍ਹ ਵੱਢੀ ਤੀ ਪੂਸਾ 44, ਉਹ ਵਿਕ ਗਈ ਆਪਣੀ, ਟਰੈਕਟਰ ਆ ਰਿਹਾ ਹੈ। ਹੋਰ ਦੱਸੋ ਗੱਲਬਾਤ, ਹੋਰ ਠੀਕ ਹੋ? ਤੇ ਅੱਜ 5-7 ਕੁ ਮਿੰਟ ਦਾ ਹੀ ਬਲੌਗ ਬਣਿਆ ਹੋਊਗਾ ਮੇਰੇ ਹਿਸਾਬ ਨਾਲ, ਉਹ ਤੁਸੀਂ ਦੇਖ ਲਿਓ ਜਿੰਨਾ ਵੀ ਹੋਇਆ। ਤੇ ਹੁਣ ਕੱਲ੍ਹ ਤੋਂ ਇੱਕ ਦਿਨ ਵਿੱਚ ਗੈਪ ਪਾ ਕੇ ਬਣਾਇਆ ਕਰਾਂਗੇ, ਹਫ਼ਤੇ 'ਚ ਤਿੰਨ ਬਲੌਗ ਪਾਇਆ ਕਰਾਂਗੇ, 18-18, 20-20 ਮਿੰਟ ਦੇ, 2 ਦਿਨਾਂ ਦਾ ਇੱਕ ਬਲੌਗ ਕਰ ਦਿਆ ਕਰਨਾ ਹੈ, ਕਿਉਂਕਿ ਤੁਸੀਂ ਰਿਸਪੌਂਸ ਘੱਟ ਦਿੰਦੇ ਹੋ ਉਹਦੇ ਵਾਸਤੇ। ਤੇ ਬਾਕੀ ਓਕੇ ਆ ਰਿਪੋਰਟ, ਲਵ you. ਹਾਂਜੀ ਮਿੱਤਰ ਪਿਆਰਿਓ, ਟਰੈਕਟਰ ਆ ਗਿਆ, ਖਲ ਲਾਹ ਰਹੇ ਸੀ। ਇੱਕ ਆਹ ਜੀਰੀ ਨਿਖਾਰ ਕੇ ਲਿਆਂਦੀ ਸੀ ਘਰ ਵਾਸਤੇ, ਉਹ ਲਾਉਣੀ ਆ। ਹੋਰ ਦੱਸੋ ਗੱਲਬਾਤ, ਠੀਕ ਹੋ? ਓਕੇ ਆ ਰਿਪੋਰਟ। ਮੈਂ ਕਿਹਾ ਮੀਂਹ ਮੂੰਹ ਆ ਜਾਂਦਾ ਰਾਤ ਨੂੰ, ਤੇ ਲਾਹ ਏ ਲਈਏ, ਖਾਲੀ ਉਹ ਕਰ ਲਈਏ।
ਹੋਰ ਦੱਸੋ ਗੱਲਬਾਤ। ਟਿੰਮੀ, ਤੂੰ ਨਾ ਟਿੰਮੀ ਮਗਰ ਰਹੀਂ, ਪਿੱਛੇ ਹੋ ਜਾ ਪਿੱਛੇ। ਹੋਰ ਦੱਸੋ, ਠੀਕ ਹੋ? Okay report. ਮੈਂ ਉਹ।